ਪੰਜਾਬ ਸਰਕਾਰ ਵੱਲੋਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਨੂੰ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਮੱਦੇਨਜ਼ਰ ਅੱਗ ਦੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਫਾਇਰ ਬ੍ਰਿਗੇਡ ਦੀ ਗੱਡੀ ਅਲਾਟ ਕੀਤੀ ਗਈ ਸੀ। ਪਰ ਹੁਣ ਇਸ ਗੱਡੀ ਨੂੰ ਡਾਇਰੈਕਟਰ ਲੋਕਲ ਬਾਡੀਜ਼ ਵੱਲੋਂ ਬਟਾਲਾ ਸ਼ਿਫਟ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ। ਇਸ ਦੀ ਖਬਰ ਜਦੋਂ ਕਿਸਾਨਾਂ ਤੇ ਕਸਬੇ ਦੇ ਲੋਕਾਂ ਨੂੰ ਲੱਗੀ ਤਾਂ ਇਸ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਭਾਰੀ ਨਾਅਰੇਬਾਜ਼ੀ ਕੀਤੀ ਗਈ। ਕਿਸਾਨ ਆਗੂਆਂ ਤੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪਰਮੀਤ ਸਿੰਘ ਬੇਦੀ ਵੱਲੋਂ ਸਰਕਾਰ ਦੇ ਇਸ ਫੈਸਲੇ ਦਾ ਡਟਵਾਂ ਵਿਰੋਧ ਕਰਦੇ ਹੋਏ ਕਿਹਾ ਕਿ ਇੱਥੋਂ ਬਟਾਲਾ 30-35 ਕਿਲੋਮੀਟਰ ਦੂਰ ਹੈ, ਜਦੋਂ ਕਿ ਕਣਕ ਦਾ ਸੀਜ਼ਨ ਆਉਣ ਵਾਲਾ ਹੈ। ਜੇਕਰ ਡੇਰਾ ਬਾਬਾ ਨਾਨਕ ਦੇ 4-5 ਕਿਲੋਮੀਟਰ ਦੇ ਆਸ-ਪਾਸ ਅੱਗ ਲੱਗ ਜਾਵੇ ਤਾਂ ਬਟਾਲਾ ਤੋਂ ਇਹ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਆਉਣ ਦੇ ਕਾਫੀ ਦੇਰ ਲੱਗੇਗੀ। ਉਦੋਂ ਤੱਕ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਲੋਕਾਂ ਨੇ ਮੰਗ ਕੀਤੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਡੇਰਾ ਬਾਬਾ ਨਾਨਕ ਨਾਲ ਹੀ ਅਟੈਚ ਰਹਿਣ ਦਿੱਤੀ ਜਾਵੇ।
ਤੁਸੀਂ ਦੇਖ ਰਹੇ ਹੋ ਡੀਪੀ ਨਿਊਜ਼, ਮੈਂ ਮੋਰੇ ਭੱਟੀ। ਡੇਰਾ ਬਾਬਾ ਨਾਨਕ ਤੋਂ ਇਸ ਵੇਲੇ ਅਹਿਮ ਖਬਰ ਲੈ ਕੇ ਹਾਜ਼ਰ ਹੋਇਆ ਜੀ। ਗੱਲ ਕਰਦੇ ਹਾਂ ਫਾਇਰ ਬ੍ਰਿਗੇਡ ਗੱਡੀ ਦੀ। ਤੁਹਾਨੂੰ ਥੋੜੀ ਜਿਹੀ ਝਲਕ ਫਿਰ ਦਿਖਾ ਦਈਏ ਵੀ ਮੇਰੇ ਪਿਛਲੇ ਬੰਨੇ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਹੈਗੀ ਕਰਤਾਰਪੁਰ ਕੋਰੀਡੋਰ ਲੰਘ ਜਦੋਂ ਬਣਿਆ ਜੀ, ਉਦੋਂ ਡੇਰੇ ਨੂੰ ਮੁਹੱਈਆ ਹੋਈ ਸੀਗੀ। ਹੁਣ ਕੀ ਹੋਇਆ ਜੀ, ਸਰਕਾਰ ਦੇ ਆਰਡਰ ਆ ਚੁੱਕੇ ਨੇ, ਗੱਡੀ ਜਿਹੜੀ ਆ ਡੇਰਾ ਬਾਬਾ ਨਾਨਕ ਤੋਂ ਸ਼ਿਫਟ ਕਰਕੇ ਬਟਾਲੇ ਭੇਜ ਦਿੱਤੀ ਜਾ ਰਹੀ ਹੈ ਜੀ। ਖੁਦਾ ਨਾ ਖਾਸਤਾ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਡੇਰਾ ਬਾਬਾ ਨਾਨਕ ਵਿੱਚ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਡੇਰਾ ਬਾਬਾ ਨਾਨਕ ਤੋਂ ਮੂਰੇ ਭੱਟੀ ਦੀ ਅੱਜ ਦੀ ਵਿਸ਼ੇਸ਼ ਰਿਪੋਰਟ। ਕਹਿੰਦੇ ਵੀ ਗੱਡੀ ਜਿਹੜੀ ਹੈ ਵਾਪਸ ਬਟਾਲੇ ਜਾ ਰਹੀ ਹੈ ਜੀ, ਉਸ ਸੰਬੰਧ ਵਿੱਚ।
ਇਹ ਦੇਖੋ ਜੀ, ਜਿਹੜੀ ਇਹ ਫਾਇਰ ਬ੍ਰਿਗੇਡ ਦੀ ਗੱਡੀ ਸੀ, ਇਹ ਪੰਜਾਬ ਸਰਕਾਰ ਵੱਲੋਂ ਡੇਰਾ ਬਾਬਾ ਨਾਨਕ ਸਬ ਡਿਵੀਜ਼ਨ ਤੇ ਕੋਰੀਡੋਰ ਦੇ ਵਾਸਤੇ ਸਪੈਸ਼ਲ ਜਿਹੜੀ ਸੀ ਡੇਰਾ ਬਾਬਾ ਨਾਨਕ ਨਗਰ ਕੌਂਸਲ ਨੂੰ ਅਲਾਟ ਕੀਤੀ ਗਈ ਸੀ। ਇਹ ਕੱਲ ਡਾਇਰੈਕਟਰ ਲੋਕਲ ਬਾਡੀਜ਼ ਦੇ ਫੈਸਲੇ ਅਨੁਸਾਰ ਵੀ ਇਸ ਜਿਹੜੀ ਆ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਡੇਰਾ ਬਾਬਾ ਨਾਨਕ ਤੋਂ ਸ਼ਿਫਟ ਕਰਕੇ ਬਟਾਲਾ ਦੇ ਨਾਲ ਅਟੈਚ ਕਰ ਦਿੱਤਾ ਗਿਆ ਵਾ, ਜਿਹਦੇ ਨਾਲ ਸਾਡੀ ਸਬ ਡਿਵੀਜ਼ਨ ਦੇ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਕਿਤੇ ਵੀ ਕੋਈ ਨੁਕਸਾਨ ਹੁੰਦਾ ਵਾ ਤੇ ਉਹਦੀ ਪੂਰਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ 30-35 ਕਿਲੋਮੀਟਰ ਤੇ ਇੱਥੋਂ ਬਟਾਲਾ ਆ, ਤੇ ਜੇ ਕਿਤੇ ਲਾਗੇ 5-4 ਕਿਲੋਮੀਟਰ ਦੇ ਘੇਰੇ 'ਚ ਕੋਈ ਦੁਰਘਟਨਾ ਜਾਂ ਕੋਈ ਕਿਤੇ ਕੋਈ ਅੱਗ ਲੱਗਦੀ ਆ ਤੇ ਉਹ ਇੱਥੋਂ 5-7-10 ਮਿੰਟ 'ਚ ਛੇਤੀ ਪਹੁੰਚ ਕੀਤੀ ਜਾ ਸਕਦੀ ਆ। ਜੇ ਫਾਇਰ ਬ੍ਰਿਗੇਡ ਦੀ ਗੱਡੀ ਬਟਾਲੇ ਜਾਂਦੀ ਆ ਤੇ ਸਾਡੇ ਇਲਾਕੇ ਨੂੰ, ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡਾਂ ਨੂੰ, ਪ੍ਰੋਪਰ ਡੇਰਾ ਬਾਬਾ ਨਾਨਕ ਨੂੰ ਬਹੁਤ ਨੁਕਸਾਨ ਹੁੰਦਾ। ਅਸੀਂ ਇਹ ਪੰਜਾਬ ਸਰਕਾਰ ਦੇ ਫੈਸਲੇ ਦੀ ਨਿੰਦਿਆ ਕਰਦੇ ਹਾਂ ਤੇ ਪੁਰਜ਼ੋਰ ਸਾਰੇ ਮੰਗ ਕਰਦੇ ਹਨ ਵੀ ਇਹ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆ, ਡੇਰਾ ਬਾਬਾ ਨਾਨਕ ਨਗਰ ਕੌਂਸਲ ਦੇ ਨਾਲ ਹੀ ਅਟੈਚ ਰੱਖੀ ਜਾਵੇ।
ਦਲਜੀਤ ਸਿੰਘ ਹੈ ਜੀ, ਫਾਇਰ ਬ੍ਰਿਗੇਡ ਡੇਰਾ ਬਾਬਾ ਨਾਨਕ ਤੋਂ ਫਾਇਰਮੈਨ ਹੈ ਜੀ ਮੈਂ। ਅੱਜ ਸਵੇਰੇ ਸਾਨੂੰ ਲੈਟਰ ਮਿਲਿਆ ਸੀਗਾ ਜੀ, ਤੁਹਾਨੂੰ ਬਟਾਲੇ ਸ਼ਿਫਟ ਕੀਤਾ ਗਿਆ ਜੀ। ਠੀਕ ਹੈ ਜੀ, ਅਸੀਂ ਤਿਆਰੀ ਕਰ ਰਹੇ ਸੀ ਜਾਣ ਵਾਸਤੇ, ਤੋਂ ਜਦੋਂ ਸਾਨੂੰ ਪਤਾ ਲੱਗਾ ਵੀ ਕਿਸਾਨ ਯੂਨੀਅਨ ਵਾਲਿਆਂ ਨੂੰ ਪਤਾ ਲੱਗ ਗਿਆ ਕਿ ਸਾਡੀ ਜਿਹੜੀ ਗੱਡੀ ਆ ਸਾਨੂੰ ਜਿਹੜੀ ਮਿਲੀ ਡੇਰਾ ਬਾਬਾ ਨਾਨਕ ਨੂੰ, ਉਹ ਬਟਾਲੇ ਸ਼ਿਫਟ ਹੋ ਰਹੀ ਆ, ਤਾਂ ਉਹਨਾਂ ਨੇ ਸਾਨੂੰ ਕਿਹਾ ਅਸੀਂ ਗੱਡੀ ਜਿਹੜੀ ਆ ਅਸੀਂ ਬਟਾਲੇ ਨਹੀਂ ਜਾਣ ਦੇਣੀ। ਉਹਨਾਂ ਨੇ ਗੱਡੀ ਸਾਡੀ ਜਿਹੜੀ ਆ ਰੋਕ ਦਿੱਤੀ ਆ ਜੀ, ਸਾਨੂੰ ਨਹੀਂ ਉਹਨਾਂ ਨੇ ਜਾਣ ਦਿੱਤਾ।
ਤੁਹਾਡਾ ਕੋਈ ਤਨਖਾਹਾਂ ਦਾ ਵੀ ਮਸਲਾ ਹੈ?
ਹਾਂਜੀ ਜੀ, 22 ਮਹੀਨੇ ਹੋ ਗਏ ਸਾਨੂੰ ਤਨਖਾਹ ਨਹੀਂ ਮਿਲੀ ਜੀ। ਅਸੀਂ ਕਾਫੀ ਵਾਰੀ ਅਸੀਂ ਈਓ ਸਾਹਿਬ ਨੂੰ ਵੀ ਅਪੀਲ ਕੀਤੀ ਆ ਜੀ, ਐਸਡੀਐਮ ਸਾਹਿਬ ਕੋਲ ਵੀ ਗਏ ਆ ਜੀ, ਡੀਸੀ ਸਾਹਿਬ ਕੋਲ ਵੀ ਗਏ, ਉਹਨਾਂ ਨੂੰ ਵੀ ਜਾ ਕੇ ਅਸੀਂ ਆਪਣਾ ਦੱਸਿਆ ਜੀ, ਸਾਨੂੰ 22 ਮਹੀਨੇ ਹੋ ਗਏ, ਮੰਗ ਪੱਤਰ ਵੀ ਦਿੱਤੇ ਆ ਜੀ ਅਸੀਂ ਉਹਨਾਂ ਨੂੰ।
ਹਾਂਜੀ ਜੀ, ਆਪਾਂ ਜੀ ਕਿਸਾਨ ਜਥੇਬੰਦੀ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਸੁਖਦੇਵ ਸਿੰਘ ਭਜਰਾਜ ਅਤੇ ਹੋਰ ਸਾਡੀ ਜਥੇਬੰਦੀਆਂ ਸਾਰੀਆਂ ਇੱਥੇ ਇਸ ਟਾਈਮ ਹਾਜ਼ਰ ਨੇ। ਡੇਰਾ ਬਾਬਾ ਨਾਨਕ ਨੂੰ ਜੋ ਕੋਰੀਡੋਰ ਵਾਸਤੇ ਗੱਡੀ ਮੁਹੱਈਆ ਕਰਾਈ ਗਈ ਸੀ, ਉਸ ਗੱਡੀ ਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਹੀ ਸਹੂਲਤਾਂ, ਬਹੁਤ ਹੀ ਅਣਸੁਖਾਵੀਂ ਘਟਨਾ ਹੋਣ ਤੋਂ ਬਚਾਇਆ ਜਾ ਸਕਦਾ ਸੀ। ਇਹਦੀ ਇੱਕ ਮਿਸਾਲ ਹੈ ਜੀ ਮੇਰਾ ਪਿੰਡ ਜੌੜੀਆਂ ਕਲਾਂ, ਜਿੱਥੇ ਪਿਛਲੇ ਸਾਲ ਮੇਰੇ ਪਿੰਡ ਦੇ ਕਿਸਾਨ ਮੰਗਲ ਸਿੰਘ ਜੀ ਦੀ ਇੱਕ ਟਰੱਕ ਪੂਰੀ ਤੂੜੀ ਜਿਹੜੀ ਨਾੜ ਸੜ ਕੇ ਉਹ ਵੀ ਸਵਾਹ ਹੋ ਗਿਆ, ਤੇ ਇਹਦੀ ਤੂੜੀ ਜਿਹੜੀ ਇੱਕ ਟਰੱਕ ਉਹ ਵੀ ਸੜ ਕੇ ਸਵਾਹ ਹੋ ਗਈ। ਹੋਰ ਵੀ ਕਈ ਥਾਵਾਂ ਤੇ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਗੱਡੀ ਡੇਰਾ ਬਾਬਾ ਨਾਨਕ ਨੂੰ ਦਿੱਤੀ ਗਈ ਆ, ਇਹ ਡੇਰਾ ਬਾਬਾ ਨਾਨਕ ਵਿੱਚ ਹੀ ਰਹਿਣੀ ਚਾਹੀਦੀ ਆ, ਤਾਂ ਕਿ ਜਿਹੜੀ ਗੱਡੀ ਤੁਸੀਂ ਕਹਿਣ ਦੇ ਵੀ ਬਟਾਲੇ ਵਾਪਸ ਜਾਣੀ ਆ, ਇੱਥੋਂ 30-35 ਕਿਲੋਮੀਟਰ ਬਟਾਲਾ ਵਾ, ਜਿੱਥੋਂ ਘੰਟਾ ਡੇਢ ਘੰਟਾ ਲੱਗਦਾ ਇੱਥੇ ਆਉਣ ਤੇ, ਓਨਾ ਚਿਰ ਨੂੰ ਜੇ ਕਿਸੇ ਦਾ ਕੋਈ ਇੱਥੇ ਨੁਕਸਾਨ ਹੁੰਦਾ ਤੇ ਉਹ ਪੂਰਾ ਨਹੀਂ ਕੀਤਾ ਜਾਏਗਾ। ਅਸੀਂ ਦੂਸਰੀ ਬੇਨਤੀ ਇਹ ਕਰਦੇ ਹਾਂ ਵੀ ਜੇ ਤੁਹਾਡੇ ਕੋਈ ਮੁਲਾਜ਼ਮ ਆ, ਉਹਨਾਂ ਨਾਲ ਤੁਹਾਡੀ ਕੋਈ ਗੱਲ ਆ, ਉਹੀ ਮੁਲਾਜ਼ਮ ਵਿਚਾਰੇ 9000 ਰੁਪਏ 10,000 ਤੇ ਲੱਗੇ ਨੇ। ਇਹ ਸਰਕਾਰ ਕੀ ਕਰ ਰਹੀ ਹੈ ਉਹਨਾਂ ਵਾਸਤੇ? 10,000 ਰੁਪਏ ਦਾ ਇੱਕ ਪੜ੍ਹਿਆ ਲਿਖਿਆ ਬੰਦਾ ਬੀਏ ਕੀਤੀ, ਐਮਏ ਕੀਤੀ ਤਾਂ 10,000 ਰੁਪਏ ਲੱਗੋ ਵੀ ਤੁਸੀਂ ਉਹਨਾਂ ਕੋਲ ਖੋਹਣਾ ਚਾਹੁੰਦੇ ਜੇ। ਉਹਨਾਂ ਦੀ ਜਿਹੜੀ ਹੈਗੀਆਂ ਨੇ ਤਨਖਾਹਾਂ, ਉਹਨਾਂ ਨੂੰ ਟਾਈਮ ਸਿਰ ਦਿਓ, ਜੋ ਵੀ ਬਣਦਾ ਉਹਨਾਂ ਦਾ ਦਿਓ। ਦੂਸਰੀ ਗੱਲ ਹੈ ਵੀ ਜਿਹੜੀ ਗੱਡੀ ਆ ਡੇਰਾ ਬਾਬਾ ਨਾਨਕ ਤੋਂ ਨਹੀਂ ਜਾਏਗੀ, ਅਸੀਂ ਇਹਦਾ ਕਿਸਾਨ ਜਥੇਬੰਦੀਆਂ ਪੂਰਾ ਵਿਰੋਧ ਕਰਾਂਗੇ ਤੇ ਗੱਡੀ ਨਹੀਂ ਜਾਣ ਦਿੱਤੀ ਜਾਏਗੀ। ਬੋਲੇ ਸੋ ਨਿਹਾਲ। ਕਿਸਾਨ ਜਵਾਨ ਭਲਾਈ ਯੂਨੀਅਨ ਜਿੰਦਾਬਾਦ। ਕਿਸਾਨ ਜਵਾਨ ਭਲਾਈ ਯੂਨੀਅਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੇਰਾ ਨਾਮ ਕਰਮਜੀਤ ਸਿੰਘ, ਮੈਂ ਫਾਇਰ ਬ੍ਰਿਗੇਡ ਤੇ ਪੰਜਾਬ ਪ੍ਰਧਾਨ। ਸਰ, ਪਿਛਲੇ 4-5 ਸਾਲਾਂ ਤੋਂ ਇਹਨਾਂ ਨੂੰ ਰੱਖਿਆ ਵਾ। ਜਦੋਂ ਵੀ ਸੈਲਰੀ ਦੀ ਗੱਲ ਕਰੀਦੀ ਆ ਵੀ ਇਹਨਾਂ ਨੂੰ ਸੈਲਰੀ ਦੇ ਦਿਓ, ਬਸ ਇੱਕੋ ਹੀ ਹੁੰਦੀ ਆ ਕਿ ਸੈਲਰੀ ਨਾ ਮੰਗਣ, ਇਹਨਾਂ ਦੀ ਬਦਲੀ ਕਰ ਦਿਓ। ਹੁਣ ਇਹਨਾਂ ਬੱਚਿਆਂ ਨੂੰ 10,000 ਰੁਪਈਆ ਸੈਲਰੀ ਮਿਲਣੀ ਆ, 10,000 ਰੁਪਈਆ ਸੈਲਰੀ ਪਿੱਛੇ ਇਹ ਬਟਾਲੇ ਜਾਣਗੇ। ਇੱਥੋਂ ਆਉਣ ਜਾਣ ਦਾ ਆਪਾਂ ਲਾਈਏ 70-80 ਕਿਲੋਮੀਟਰ ਆਉਣ ਜਾਣ ਦਾ ਪੈ ਜਾਂਦਾ ਤੇ 300 ਰੁਪਈਆ ਇਹਨਾਂ ਦਾ ਡੇਲੀ ਦਾ ਇਹ ਲੱਗ ਗਿਆ, ਤੇ ਤੁਸੀਂ ਮੰਨ ਕੇ ਚੱਲੋ ਬਾਕੀ ਇਹਨਾਂ ਕੋਲ ਕੀ ਬਚੂਗਾ। ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਨੂੰ ਲੋਕਲ ਰਹਿਣ ਦਿੱਤਾ ਜਾਵੇ। ਤੇ ਆਪਾਂ ਹੁਣ ਗੱਡੀ ਚਲੋ ਉਹਨਾਂ ਦੇ ਸਰਕਾਰ ਦੇ ਹੁਕਮਾਂ ਦੇ ਨਾਲ ਲੈ ਕੇ ਵੀ ਜਾਣ ਲੱਗੇ ਹਾਂ, ਚਲੋ ਇੱਕ ਵਾਰੀ ਆਖਿਆ ਚੱਲ ਚੱਲਦੇ ਹਾਂ, ਤੇ ਆ ਕਿਸਾਨ ਜਥੇਬੰਦੀਆਂ ਨੇ ਆਣ ਕੇ ਰੋਕ ਦਿੱਤਾ, ਕਿਉਂਕਿ ਵਾਕਿਆ ਮੁਸ਼ਕਲਾਂ ਬਣਦੀਆਂ ਵਾ। ਇੱਥੇ ਬਟਾਲੇ ਤੋਂ ਗੱਡੀ ਆਊਗੀ ਆਣ ਕੇ ਕਿੱਦਾਂ, ਗਾਂਹ ਕਣਕ ਦਾ ਸੀਜ਼ਨ ਆ ਤੇ ਬੜਾ ਔਖਾ ਹੋ ਜਾਣਾ ਵਾ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਇੱਕ ਲੋਕਲ ਰਹਿਣ ਦਿੱਤਾ ਜਾਵੇ ਤੇ ਇਹਨਾਂ ਦੀਆਂ ਜਿਹੜੀਆਂ ਸੈਲਰੀਆਂ ਵਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਸੈਲਰੀ ਇਹਨਾਂ ਦੀਆਂ ਮਿਲਣ।
ਮੂਲ ਰਾਜਪੱਟੀ, Divya Punjab TV, ਡੇਰਾ ਬਾਬਾ ਨਾਨਕ।